ਲੋਕ ਸਭਾ ਫਰੋਜਪੁਰ ਤੋਂ ਸ਼ੇਰ ਸਿੰਘ ਕਬਾਇਆ ਨੇ ਇੱਕ ਵਾਰ ਫਿਰ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ 39 ਸਾਲਾਂ ਬਾਅਦ ਕਾਂਗਰਸ ਦੇ ਹਿੱਸੇ ਆਈ ਹੈ ਲੋਕ ਸਭਾ ਫਰੋਜਪੁਰ ਤੋਂ ਮੈਂਬਰ ਪਾਰਲੀਮੈਂਟ ਦੀ ਸੀਟ ਦੱਸ ਦਈਏ ਕਿ ਇਸ ਸੀਟ ਦੇ ਉੱਪਰ ਕਾਂਟੇ ਦੀ ਟੱਕਰ ਚੱਲ ਰਹੀ ਸੀ ਜਿਸ ਤੋਂ ਬਾਅਦ ਆਖਿਰਕਾਰ ਸ਼ੇਰ ਸਿੰਘ ਕਬਾਇਆ ਨੇ ਕਿਲਾ ਫਤਿਹ ਕਰ ਦਿੱਤਾ ਹੈ ਕਬਾਇਆ ਪਰਿਵਾਰ ਅਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਵੱਡੀ ਖੁਸ਼ੀ ਫਰੋਜਪੁਰ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਜਿੱਤ ਦਾ ਸਰਟੀਫିକੇਟ ਲੈਣ ਤੋਂ ਬਾਅਦ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਏ ਸ਼ੇਰ ਸਿੰਘ ਖਵਾਇਆ ਦਾ ਸੁਣੋ ਬਿਆਨ ਵੈਸੋ ਜਿੱਤ ਹਾਸਲ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਜੀ ਬਹੁਤ ਖੁਸ਼ੀ ਹੋਈ ਹੈ ਜੀ 39 ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ ਚ ਵਾਪਸੀ ਕੀਤੀ ਹੈ ਤੇ ਮੈਂ ਤਨਵਾਦ ਕਰਦਾ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ ਕਿ ਉਹਨਾਂ ਨੇ ਸਾਡੇ ਸਿਰ ਤੇ ਅਪਾਰ ਕਿਰਪਾ ਕੀਤੀ ਹੈ ਪਾਰਟੀ ਨੇ ਟਿਕਟ ਦਿੱਤੀ ਤੇ ਫਿਰ ਸਾਰੇ ਜਿਹੜੇ ਸਾਡੇ ਲੀਡਰ ਹੈ ਆਗੂ ਹੈ जिन्ने हल्का चार्ज है नेताजी ने आशु जी डॉक्टर मौ, मुण से ही खड़े सारे गुंदर जी और जिंदे भी ते ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ ਸਾਰਿਆਂ ਨੇ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਤੇ ਜਿਸ ਕਰਕੇ ਸੀਟ ਜੇ ਕੋਵੈ ਸਰ ਜਿਵੇਂ ਟਿਕਟ ਆਫੀ ਮਿਲੇ ਉਹ ਜਦੋਂ ਹੀ ਬੜੀ ਆਫੀ ਮਿਲੇ ਕੀ ਲੱਗਦਾ ਹੈ ਜੀ ਦੇਖੋ ਇਹ ਕੋਈ ਔਖੀ ਨਹੀਂ ਹੈ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਲੜਾਈ ਲੜ ਕੇ ਜਿੱਤਦਾ ਹੈ ਉਹਦਾ ਸਵਾਦ ਹੋਰ ਹੁੰਦਾ ਤੇ ਜੇ ਬੰਦ ਲੈ ਕੇ ਸਾਰੀ ਸਾਰਾ ਦਿਨ ਅਪ ਡਾਊਨ ਅਪ ਡਾਊਨ ਚੱਲਦਾ ਰਿਹਾ ਤੇ ਮੇਰੇ ਕੋ ਕਬਾਇਆ ਦੇਖੋ ਕਬਾਇਆ ਨਾਲ ਹੀ ਸੀ ਸਾਰਿਆਂ ਦੇ ਲੜਾਈ ਤੇ ਮੇਰੇ ਨਾਲ ਲੜਦੇ ਰਹੇ ਤੇ ਫਿਰ ਸਾਰੇ ਸਿੱਟੇ ਥੱਲੇ ਚੱਕ ਕੇ ਤੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਇਲੈਕਸ਼ਨ ਜਿੱਤੇ ਆ। ਹਰਪੁਰ ਦੇ ਕਿਹੜੇ ਮੁੱਦੇ ਲੋਕ ਸਭਾ 'ਚ ਉਠਾਓਗੇ ਤੁਸੀਂ? ਲੋਕ ਸਭਾ ਦੇ ਮੁੱਦੇ ਕਾਫੀ ਐ ਮੇਰੇ ਪਿਛਲੇ ਟਾਈਮ ਦੇ ਕਾਫੀ ਵੈ ਸਾਡੀ ਇੱਥੋਂ ਦੀ ਪੀਜੀਐ ਜੀ ਫੋਰਪੁਰ 'ਚ ਸੀ ਬਣਾਉਣੀ ਐ ਕੈਂਸਰ ਦਾ ਹਸਪਤਾਲ ਸਾਡੇ ਫਾਇਲ ਕਾ ਪੈਂਡਿੰਗ 'ਚ ਐ। ਐਸੇ ਤਰ੍ਹਾਂ ਪੀਣ ਵਾਲੇ ਪਾਣੀ ਦੀ ਹੈ ਬਾਰਡਰ ਦੇ ਨਹਿਰਾਂ ਦਾ ਪਾਣੀ ਹੈ ਜ਼ਮੀਨਾਂ ਦਾ ਕੰਮ ਹੈ ਐਸੇ ਤਰ੍ਹਾਂ ਹੋਰ ਜਿਹੜੇ ਸਾਡੇ ਮੁਕਸਰ ਮਲੋਟ ਵਿੱਚ ਕਾਫੀ ਕੈਂਸਰ ਹੈ ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਬਾਕੀ ਪਿਆ ਹੈ ਮੇਨ ਇੱਕ ਸਾਡੇ ਇੰਪਲਾਈਮੈਂਟ ਜਿਹੜੀ ਹੈ ਬੱਚਿਆਂ ਵਾਸਤੇ ਉਹਦਾ ਉਹ ਬੜਾ ਜ਼ਰੂਰੀ ਹੈ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਸਾਡੀ ਸਰਕਾਰ ਬਣ ਜਾਈਂ ਤੇ ਸਰਕਾਰ ਤੋਂ ਫਿਰ ਵੱਧਤਵਾ ਦੇ ਇਸ ਏਰੀਆ ਦੀ ਡਵੈਲਪਮੈਂਟ ਵਾਸਤੇ ਫੰਡ ਵੀ ਲਿਆਵਾਂਗੇ ਤੇ ਲੋਕਾਂ ਦਾ ਰੁਜ਼ਗਾਰ ਵੀ ਸਭਾ ਸਰ ਦੇ ਇੰਡੀਆ ਗਿਟ ਇੰਡੀਆ ਗਿਥ ਬੰਦਨ ਨੂੰ ਕਿਵੇਂ ਦੇਖਦੇ ਹੋ ਅੱਜ ਜਿਹੜਾ ਨਿਕਲ ਕੇ ਆ ਰਹੇ ਸੀ ਕਿ ਅੱਜ ਬੜੇ ਵੱਡਾ ਉਹਨਾਂ ਨੂੰ ਮਿਲਿਆ ਹੈ ਐਗਜ਼ਿਟ ਪੋਲ ਸਾਰੇ ਫੇਲ ਹੋ ਗਏ ਜੀ ਕਿਵੇਂ ਦੇਖੋ ਜੀ ਉਹ ਐਗਜ਼ਿਟ ਪੋਲ ਨਹੀਂ ਸੀ ਉਹ ਮੋਦੀ ਪੋਲ ਸੀ ਉਹ ਮੋਦੀ ਨੇ ਕਹਿ ਕੇ ਕਿਹਾ ਸੀ ਕਿ ਵੀ ਮੈਨੂੰ ਇੰਨੀਆਂ ਸੀਟਾਂ ਤੁਸੀਂ ਦਿਤਾ ਦਿਓ ਲੋਕ ਕਨਫਿਊਜ਼ ਹੋ ਜਾਣਗੇ ਪਤਾ ਨਹੀਂ ਕਿ ਵੋਟਰਾਂ ਸ਼ਾਇਦ ਮੇਰੇ ਡੱਬੇ ਪੈ ਜਾਣਗੇ ਪਰ ਉਹ ਸਾਡੀ ਕਾਂਗਰਸ ਪਾਰਟੀ ਦੀ ਅਗਲੇ ਦਿਨ ਰਾਹੁਲ ਗਾਂਧੀ ਜੀ ਖੜਗੇ ਜੀ ਬੈਨੂ ਜੀ ਸਾਰੀ ਸੀਨੀਅਰ ਲੀਡਰਸ਼ਿਪ ਨੇ ਮੀਟਿੰਗ ਸਾਡੇ ਆਨਲਾਈਨ ਮੀਟਿੰਗ ਹੋਈ ਹੈ ਦੋ ਕੈਟਰੀ ਚੱਲ ਰਹੀ ਹੈ ਉਹਦੇ ਸਾਰਾ ਡਿਟੇਲ ਨਾਲ ਦੇਖਿਆ ਹੈ ਤੇ ਉਹਦੇ ਚ ਸਾਨੂੰ 300 ਤੋਂ ਪਾਰ ਸੀਟਾਂ ਬੈਸੀ ਲੱਗ ਰਹੀਆਂ ਸੀ ਇਸ ਕਰਕੇ ਜਿਹੜੀ ਇਹ ਉਹਦੀ ਇੱਕ ਹਵਾ ਨਿਕਲੀ ਹੈ ਮੋਦੀ ਦੀ ਚੂਠ ਬੋਲਣ ਦੀ ਜਿਬਰੋਜਪੁਰ ਦਾ ਬਾਤ ਸੁਣਾਉਗਾ ਜੀ ਬਿਲਕੁਲ ਜੀ ਬਾਰਡਰ ਪ੍ਰੋਗਰਾਮ ਤੇ ਪੂਰਾ ਯਤਨ ਕਰਾਂਗੇ ਰਾਏ ਸਿੰਘ ਬ੍ਰਦਰ ਵੀ ਜਿਹੜਾ ਕਿਹਦੇ ਸਿਰ ਬੰਨਦੇ ਹੋ ਤੁਸੀਂ ਜੀ ਜਿਹੜਾ ਦਾ ਸਿਰ ਕਿਹਦੇ ਸਿਰ ਬੰਨਦਾ ਸਭ ਤੋਂ ਵੱਡ ਪਰਮਾਤਮਾ ਦੇ ਸਿਰ ਤੇ ਆ ਜੀ ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਲੋਕਾਂ ਨੇ ਸਾਨੂੰ ਸਾਥ ਦਿੱਤਾ ਰਾਏ ਸਿੰਘ ਬ੍ਰਦਰ ਸਾਢੇ 4 ਲੱਖ ਵੋਟ ਆਇਆ ਉਹ ਵੋਟ ਤੁਹਾਨੂੰ ਬਹੁਤ ਘੱਟ ਪਈ ਕਿਤਾ ਨਹੀਂ ਜੀ ਵੋਟ ਕਾਫੀ ਪਈ ਹੈ ਤੇ ਰਾਜ ਸਿੰਘ ਬਰਾਦੀ ਵੋਟ 4.5 ਆਕ ਪਾਸੇ ਹੋ ਜਾਂਦੀ ਤੇ ਫਿਰ ਮੈਂ ਜਿੱਤ ਕੇ ਕਿਵੇਂ ਆਉਂਦਾ ਉਹਨਾਂ ਨੇ ਵੋਟ ਪਾਈ ਹੈ ਦੂਜੀਆਂ ਕਮਿਊਨਿਟੀਆਂ ਨੇ ਉਹਦੇ ਬਰਾਬਰ ਵੋਟਾਂ ਪਾ ਕੇ ਮੈਨੂੰ ਕਾਬੂ ਸਮਝੇ ਪ੍ਰਾਪਤ ਕੀ ਤੁਹਾਡਾ ਪਹਿਲਾ ਕਦਮੀ ਕੰਮ ਕੀ ਹੋਇਆ ਸਰ ਮੇਰਾ ਸਿਰਕੇ ਪੁੱਛੋ ਭਾਈ ਪੁੱਛੋ ਹਾਂਜੀ ਜੀ ਸਰ ਜਿੱਤ ਪ੍ਰਾਪਤ ਕੀਤੀ ਹੈ ਪਹਿਲਾ ਕਦਮੀ ਤੁਹਾਡਾ ਕੰਮ ਕੀ ਹੋਇਆ ਦੇਖੋ ਮੇਰਾ ਸਭ ਤੋਂ ਪਹਿਲਾਂ ਤਾਂ ਲੋਕਾਂ ਦੇ ਬੱਚਿਆਂ ਦੀ এমਪਲੋਇਮੈਂਟ ਦਾ ਬਾਰਡਰ ਖਲੋਣ ਦਾ ਜਿਹੜਾ ਸਾਡਾ ਸੈਣੀ ਵਾਲਾ ਬਾਰਡਰ ਹੈ ਇੱਕ ਲੌਂਡਰੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਪੀਨ ਪੀਨ ਵਾਲਾ ਪਾਣੀ ਤੇ ਨਹਿਰੀ ਪਾਣੀ ਇਹ ਸਾਡੇ ਕਈ ਇੱਕ ਇੱਕ ਕੱਲਾ ਕੰਮ ਨਹੀਂ ਹੈ ਜਿਵੇਂ ਹਸਪਤਾਲ ਤੋਂ ਦੱਸਿਆ ਪੀਜੀਆ ਦਾ ਬੜਾ ਜ਼ਰੂਰੀ ਇੱਕ ਲੋੜ ਹੈ ਕੈਸਰ ਬੜੀ ਇੱਥੇ ਇਸ ਇਲਾਕੇ ਫੈਲੀ ਹੋਈ ਹੈ ਉਹਦੇ ਵਾਸਤੇ ਸਾਨੂੰ ਕੰਮ ਕਰਨ ਦੀ ਲੋੜ ਹੈ ਫਾਇਲ ਦਾ ਜਿਹੜਾ ਹਸਪਤਾਲ ਹੈ ਉਹ 50 ਕਰੋੜ ਦਵਿੰਦਰ ਕਪਾਇਆ ਪਿਛਲੀ ਵਾਰ ਲਿਆ ਕੇ ਦਿੱਤਾ ਸੀ ਉਸ ਤੋਂ ਬਾਅਦ ਕੋਈ ਫੰਡ ਨਹੀਂ ਆਇਆ ਉਹਦੇ ਵਾਸਤੇ ਅਸੀਂ ਯਤਨ ਕਰਾਂਗੇ ਪੂਰੇ ਪੈਸੇ ਲਿਆ ਕੇ ਉਸ ਨੂੰ ਕੰਪਲੀਟ ਕਰਾਇਆ ਜਾਵੇ ਤੇ ਲੋਕਾਂ ਦੀ ਹੈਲਥ ਦਾ ਕੰਮ ਥੈਂਕ ਯੂ ਸੋ ਬਾਏ ਥੈਂਕ ਯੂ